ਦੇਖੋ, 2 ਦਿਨ ਪਹਿਲਾਂ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਸੁੱਖੀ ਰੰਧਾਵੇ ਨੇ ਇਲੈਕਸ਼ਨ ਕਮਿਸ਼ਨ ਨੂੰ ਇੱਕ ਪੱਤਰ ਲਿਖਿਆ ਹੈ, ਜਿਹਦੇ ਵਿੱਚ ਕਿਹਾ ਕਿ ਮੇਰਾ ਨਾਂ ਗੁਪਤ ਰੱਖਿਆ ਜਾਵੇ। ਪਹਿਲੀ ਗੱਲ ਤਾਂ ਇਹ ਹੈ ਕਿ ਜੇ ਤੁਸੀਂ ਕੋਈ ਸ਼ਿਕਾਇਤ ਕਰ ਰਹੇ ਹੋ ਰੰਧਾਵਾ ਸਾਹਿਬ, ਫਿਰ ਡਰ ਕਿਸ ਗੱਲ ਦਾ? ਜੇ ਤੁਹਾਡੀ ਸਾਜ਼ਿਸ਼ ਜਿਹੜੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੁਣ ਰਹੇ ਹੋ, ਤੇ ਜਦੋਂ ਕੋਈ ਹੱਥ ਵਸ ਨਾ ਚੱਲਿਆ, ਹੁਣ ਇਲੈਕਸ਼ਨ ਕਮਿਸ਼ਨ ਤੱਕ ਤੁਸੀਂ ਪੱਤਰ ਲਿਖ ਕੇ ਪਾਰਟੀ ਦੇ ਅੰਦਰੂਨੀ ਢਾਂਚੇ ਦੇ, ਸਾਡੇ ਜਥੇਬੰਦਕ ਢਾਂਚੇ ਚੋਣਾਂ ਦੇ ਖਿਲਾਫ ਆ ਹੀ ਗਏ ਹੋ, ਤਾਂ ਫਿਰ ਡਰ ਕਿਸ ਗੱਲ ਦਾ? ਰੰਧਾਵਾ ਸਾਹਿਬ ਕਹਿੰਦੇ ਨੇ ਚੋਣ ਕਮਿਸ਼ਨ ਨੂੰ ਕਿ ਇਹਨਾਂ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਨਰਲ ਇਜਲਾਸ ਨਾ ਕਰਨ ਦਿੱਤਾ ਜਾਵੇ। ਰੰਧਾਵਾ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 105 ਸਾਲ ਦਾ ਇਤਿਹਾਸ ਤੇ 105 ਸਾਲ ਦੇ ਵਿੱਚ ਜਿੰਨੀ ਵਾਰ ਵੀ 5 ਸਾਲ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਜਾਂਦਾ, ਇਹ 105 ਸਾਲ ਦੀ ਰਵਾਇਤ ਹੈ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੀ ਕੀਤਾ ਜਾਂਦਾ। ਕਮਾਲ ਦੀ ਗੱਲ ਹੈ, ਜਿਹੜੇ ਬੰਦਾ ਸੁੱਖੀ ਰੰਧਾਵੇ ਦੇ ਪਿਤਾ ਨੇ ਸ੍ਰੀ ਅਕਾਲ ਤਖਤ ਸਾਹਿਬ ਜਦੋਂ ਕਾਂਗਰਸ ਇੰਦਰਾ ਗਾਂਧੀ ਨੇ ਟੈਂਕ ਚੜ੍ਹਾਏ, ਤੋਪਾਂ ਨਾਲ ਢਹਿ ਢੇਰੀ ਸਾਡੇ ਗੁਰੂ ਧਾਮ ਕੀਤੇ, ਤਾਂ ਇਹੀ ਸੁੱਖੀ ਰੰਧਾਵੇ ਨੇ ਪਿਤਾ ਨੇ ਲੱਡੂ ਵੰਡੇ ਸੀ। ਮਤਲਬ 35 ਗੁਰੂ ਧਾਮਾਂ ਤੇ ਅਟੈਕ ਹੋਇਆ ਹੋਵੇ ਤੇ ਸਿੱਖਾਂ ਨੂੰ ਕੋਹ ਕੋਹ ਕੇ ਨਸਲਕੁਸ਼ੀ ਕੀਤੀ ਗਈ ਹੋਵੇ, ਮਾਰਿਆ ਗਿਆ ਹੋਵੇ, ਤੇ ਸੁੱਖੀ ਰੰਧਾਵੇ ਦਾ ਪਿਓ ਲੱਡੂ ਵੰਡੇ, ਉਹ ਸੁੱਖੀ ਰੰਧਾਵਾ ਅੱਜ ਪੰਥ ਦਾ ਦਰਦ ਦਿਖਾ ਰਿਹਾ। ਭਾਈ, ਤੂੰ ਤਰ੍ਹਾਂ ਤਰ੍ਹਾਂ ਦੇ ਸਾਡੀ ਪਾਰਟੀ ਦੇ ਵਿੱਚ, ਭਾਵੇਂ ਬੀਜੇਪੀ ਹੈ, ਭਾਵੇਂ ਹੋਰ ਪਾਰਟੀ ਹੈ ਕੋਈ, ਜਾਂ ਸਾਡੇ ਵਾਲੇ ਵਿੱਚੋਂ ਗਏ ਸੁਧਾਰ ਲਹਿਰ ਵਾਲੇ, ਉਹਨਾਂ ਦਾ ਤਾਂ ਅਸੀਂ ਪਹਿਲਾਂ ਬਹੁਤ ਕੁਝ ਦੱਸ ਚੁੱਕੇ ਹਾਂ ਕਿ ਕਿਵੇਂ ਉਹਨਾਂ ਦਾ ਨਿਸ਼ਾਨਾ ਕੇਵਲ ਤੇ ਕੇਵਲ ਪਾਰਟੀ ਨੂੰ ਢਾਹ ਲਾਉਣਾ। ਪਰ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਤੇ ਖੜਗੇ ਸਾਹਿਬ ਕਾਂਗਰਸ ਦੇ ਪ੍ਰਧਾਨ, ਉਹਨਾਂ ਦਾ ਏਜੰਡਾ ਇਹ ਸੁੱਖੀ ਰੰਧਾਵੇ ਰਾਹੀਂ, ਸੁਖਜਿੰਦਰ ਸਿੰਘ ਰੰਧਾਵੇ ਰਾਹੀਂ ਬਾਹਰ ਆਇਆ ਕਿ ਕਿਵੇਂ ਬੀਬੀ ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਕਾਂਗਰਸ ਦੇ ਪ੍ਰਧਾਨ ਖੜਗੇ ਸਾਹਿਬ ਦੇ ਇਸ਼ਾਰਿਆਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਪਲਾਨ ਚੱਲ ਰਿਹਾ ਸੀ। ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੇ ਬੰਦਿਆਂ ਨੇ ਕਦੇ ਅੱਜ ਤੱਕ ਅਕਾਲੀ ਦਲ ਨੂੰ ਵੋਟ ਨਹੀਂ ਪਾਈ, ਕਦੇ ਸਪੋਰਟ ਨਹੀਂ ਕੀਤੀ, ਸਿੱਖਾਂ ਦੀ ਨਸਲਕੁਸ਼ੀ ਕਰਨ ਵਾਲੀ ਕਾਂਗਰਸ ਪਾਰਟੀ ਨੂੰ ਮੁੱਛਾਂ ਚੜ੍ਹਾ ਕੇ ਬੂਥਾਂ ਤੇ ਬੈਠ ਕੇ ਵੋਟ ਪਾਉਂਦੇ ਨੇ, ਉਹ ਲੋਕ ਅਕਾਲੀ ਦਲ ਨੂੰ ਤੇ ਪੰਥ ਨੂੰ ਤਕੜਾ ਕਰਨ ਲਈ ਫੇਸਬੁੱਕ ਤੇ ਪੋਸਟਾਂ ਪਾਉਂਦੇ ਨੇ। ਇਹ ਬਹੁਤ ਵੱਡੀ ਚਾਲ ਹੈ, ਕਿਉਂਕਿ ਗਾਂਧੀ ਪਰਿਵਾਰ ਸ਼ੁਰੂ ਤੋਂ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਥੇਬੰਦੀ ਦੇ ਖਿਲਾਫ ਹੈ। ਸੋ ਰੰਧਾਵਾ ਸਾਹਿਬ, ਇੰਦਰਾ ਗਾਂਧੀ ਨੇ ਜ਼ੋਰ ਲਾ ਲਿਆ, ਬੇਅੰਤ ਸਿੰਘ ਨੇ ਜ਼ੋਰ ਲਾ ਲਿਆ, ਤੁਹਾਡੇ ਪੁਰਖਿਆਂ ਨੇ ਬਥੇਰਾ ਜ਼ੋਰ ਲਾ ਲਿਆ ਅਕਾਲੀ ਦਲ ਨੂੰ ਖਤਮ ਕਰਨ ਲਈ। ਸੋ ਨਾ ਇਹ ਅਕਾਲੀ ਦਲ ਇੰਦਰਾ ਗਾਂਧੀ ਖਤਮ ਕਰ ਸਕੀ ਆ, ਨਾ ਬੇਅੰਤ ਸਿੰਘ ਕਰ ਸਕਿਆ ਤੇ ਨਾ ਤੁਹਾਡੇ ਪਿਤਾ ਜੀ ਕਰ ਚੁੱਕੇ ਨੇ ਤੇ ਨਾ ਹੀ ਤੁਸੀਂ ਕਰ ਸਕਦੇ ਹੋ। ਸੋ ਇਸ ਲਈ ਤੁਸੀਂ ਜਿਹੜੇ 24 ਬੰਦੇ ਕਾਂਗਰਸ ਦੇ ਵਿੱਚੋਂ ਜਿਨ੍ਹਾਂ ਨੇ ਕਿਹਾ ਸੀ ਗਾਂਧੀ ਪਰਿਵਾਰ ਨੂੰ ਕਾਂਗਰਸ ਤੋਂ ਪਰੇ ਕਰੋ, ਤੁਸੀਂ ਭਾਈ ਉਹਨਾਂ ਦੀ ਭਰਤੀ ਕਰਾ ਕੇ ਫਿਰ ਕਾਂਗਰਸ ਦਾ ਪ੍ਰਧਾਨ ਨਵਾਂ ਚੁਣ ਲੈਂਦੇ। ਸੋ ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੀ ਇਹ ਸੁਧਾਰ ਲਹਿਰ ਹੈ, ਜਿਹੜੀ ਅੱਜ ਪੰਜ ਮੈਂਬਰੀ ਕਮੇਟੀ ਵੀ ਹੈ, ਜਿਹੜੀ ਗੁੰਮਰਾਹ ਕਰਨਾ ਪ੍ਰਚਾਰ ਕਰਕੇ ਪ੍ਰਚਾਰ ਕਰ ਰਹੀ ਹੈ, ਉਹ ਸਿਰਫ ਤੇ ਸਿਰਫ ਸੁਧਾਰ ਲਹਿਰ ਲਈ ਭਰਤੀ ਕਰ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਸਾਰੀਆਂ ਖਿਮਾ ਜਾਚਨਾ ਕੀਤੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪੂਰੇ ਪੰਜਾਬ ਵਿੱਚ ਭਰਤੀ ਕਰਕੇ ਡੈਲੀਗੇਟ ਬਣਾ ਕੇ ਕੱਲ੍ਹ ਨੂੰ 12 ਤਰੀਕ ਨੂੰ ਆਪਣਾ ਪ੍ਰਧਾਨ ਚੁਣ ਲੈਣਾ। ਤੇ ਗੁਰੂ ਸਾਹਿਬ ਕਿਰਪਾ ਕਰਨ, ਨਵੇਂ ਪ੍ਰਧਾਨਗੀ ਦੀ ਚੋਣ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਜਿਹੜਾ ਪਲਾਨ ਹੈ ਉਹ ਫੇਲ ਹੋ ਗਿਆ। ਹੁਣ ਤੁਸੀਂ ਤਾਂ ਤਰਲੇ ਮੱਛੀ ਹੋਏ ਫਿਰਦੇ ਹੋ ਤੇ ਵੱਡੇ ਖੁਲਾਸੇ, ਇੱਕ ਵਾਰ ਚੋਣ ਨਵੀਂ ਜਥੇਬੰਦੀ ਦੀ ਹੋ ਜਾਵੇ, ਤੁਹਾਡੇ ਖੁਲਾਸੇ ਵੀ ਕਰਾਂਗੇ ਤੇ ਤੁਹਾਡਾ ਜਿਹੜਾ ਫਿਕਸ ਮੈਚ ਸਾਰਿਆਂ ਦਾ ਅਕਾਲੀ ਦਲ ਨੂੰ ਖਤਮ ਕਰਨ ਲਈ ਚੱਲ ਰਿਹਾ ਸੀ, ਉਹਦੇ ਬਾਰੇ ਖੁਲਾਸੇ ਕਰਾਂਗੇ ਤੇ ਪੰਜਾਬ ਦੀ ਤੇ ਪੰਥ ਦੀ ਤਕੜੇ ਹੋ ਕੇ ਨਵੀਂ ਜਥੇਬੰਦੀ ਬਣਾ ਕੇ ਲੜਾਈ ਲੜਾਂਗੇ।
ਪ੍ਰਧਾਨ ਸਾਹਿਬ, ਲਗਾਤਾਰ ਚਰਚਾਵਾਂ ਇਹ ਹੋ ਰਹੀਆਂ ਕਿ ਬੀਬੀ ਬਾਦਲ ਹੈ ਜਿਹੜੇ ਕਿ ਅਕਾਲੀ ਦਲ ਦੇ ਪ੍ਰਧਾਨ ਹੋ ਸਕਦੇ ਨੇ। ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਨਜ਼ਰੀਏ ਨਾਲ, ਪਹਿਲਾਂ ਤਾਂ ਚਰਚਾਵਾਂ ਸੁਖਬੀਰ ਬਾਦਲ ਨੂੰ ਲੈ ਕੇ ਹੋਈਆਂ ਸੀ, ਬੀਬੀ ਬਾਦਲ ਬਣ ਸਕਦੇ ਨੇ ਅਕਾਲੀ ਦਲ ਦੇ ਪ੍ਰਧਾਨ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਉਹਦੇ ਆਧਾਰ ਤੇ ਸਰਕਲ ਡੈਲੀਗੇਟ, ਜ਼ਿਲ੍ਹਾ ਡੈਲੀਗੇਟ ਤੇ ਸਟੇਟ ਡੈਲੀਗੇਟਾਂ ਦੀ ਚੋਣ ਹੋ ਚੁੱਕੀ ਆ। ਉਹ ਹੁਣ ਡੈਲੀਗੇਟਾਂ ਦਾ ਇਜਲਾਸ ਕੱਲ੍ਹ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬੁਲਾਇਆ ਗਿਆ। ਹੁਣ ਡੈਲੀਗੇਟ ਉੱਥੇ ਜਿਹਨੂੰ ਵੀ ਚਾਹਣਗੇ ਆਪਣਾ ਪ੍ਰਧਾਨ ਚੁਣ ਸਕਦੇ ਨੇ, ਉਹ ਕੋਈ ਵੀ ਹੋਵੇ। ਜਿਹੜਾ ਵੀ ਉੱਥੇ ਜਿਹਨੂੰ ਡੈਲੀਗੇਟ ਬਹੁਮਤ ਦੇ ਵਿੱਚ ਆਪਣਾ ਪ੍ਰਧਾਨ ਚੁਣਨਗੇ, ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇਗਾ। ਇਹਦੇ 'ਚ ਇਹ ਪਾਰਟੀ ਦੀ ਜਥੇਬੰਦਕ ਚੋਣ ਹੈ। ਮੇਰਾ ਅੱਜ ਦਾ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹ ਹੈ ਕਿ ਕਿਵੇਂ ਕਿਵੇਂ ਦੂਜੀਆਂ ਪਾਰਟੀਆਂ ਅਕਾਲੀ ਦਲ ਤੋਂ ਡਰਦੀਆਂ ਨੇ। ਇੱਕ ਪੱਤਰਕਾਰ ਨੇ, ਵੀਰ ਨੇ ਮੈਨੂੰ ਸਵਾਲ ਕੀਤਾ ਸੀ ਕਿ 8-9 ਮਹੀਨੇ ਤੋਂ ਬੜੀ ਚਰਚਾ 'ਚ ਅਕਾਲੀ ਦਲ। ਅਕਾਲੀ ਦਲ ਭਾਈ 8-9 ਮਹੀਨੇ ਤੋਂ ਨਹੀਂ, 105 ਸਾਲ ਤੋਂ ਚਰਚਾ 'ਚ ਹੈ। ਤੇ ਅਕਾਲੀ ਦਲ ਤੇ ਅਕਾਲੀ ਦਲ ਦੀ ਪਾਰਟੀ ਤੇ ਜਥੇਬੰਦਕ ਢਾਂਚੇ ਤੇ ਤੇ ਪ੍ਰਧਾਨ ਤੇ ਨਿਸ਼ਾਨੇ ਵਿਰੋਧੀਆਂ ਵੱਲੋਂ 105 ਸਾਲ ਤੋਂ ਹੀ ਨੇ। ਜਿੰਨੇ ਵੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ, ਹਰ ਪ੍ਰਧਾਨ ਨੂੰ ਤੇ ਹਰ ਤਰੀਕੇ ਨਾਲ, ਬਸ ਇਸ ਵਾਰ ਦਿੱਲੀ ਦਾ ਤਰੀਕਾ ਵੱਖਰਾ ਸੀ।
ਜੀ, ਕੀ ਬਾਗੀ ਧੜਾ ਨਵੇਂ ਪ੍ਰਧਾਨ ਨੂੰ ਮਨਜ਼ੂਰ ਕਰੇਗਾ ਜੋ ਵੀ ਹੋਏਗਾ?
ਬਾਗੀ ਧੜੇ ਦੇ ਮਨਜ਼ੂਰ ਕਰਨ ਜਾਂ ਨਾ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ।
ਜਿਨ੍ਹਾਂ ਨੇ ਲੱਖਾਂ ਦੀ ਤਾਦਾਦ 'ਚ ਡੈਲੀਗੇਟਾਂ ਨੇ ਭਰਤੀ ਕਰਕੇ, ਡੈਲੀਗੇਟ ਬਣਾ ਕੇ ਆਪਣਾ ਪ੍ਰਧਾਨ ਚੁਣਨਾ, ਉਹਨਾਂ ਨੇ ਚੁਣ ਲੈਣਾ। ਸੋ ਇਹ ਭਾਈ ਆਪਣੀ ਡਫਲੀ ਵਜਾਉਂਦੇ ਆ, ਵਜਾਈ ਜਾਣ। ਸਿਰਫ ਤੇ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਪਣੀ ਰਾਜਨੀਤਿਕ ਮਨੋਰਥ ਲਈ, ਆਪਣੀ ਪਰਸਨਲ ਈਗੋ ਸੈਟੀਸਫਾਈ ਕਰਨ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਜਿਹੜੀ ਆ ਇਹ ਗੁੰਮਰਾਹ ਕਰਨਾ, ਭਰਤੀ ਕੀਤੀ ਜਾ ਰਹੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਵੀ ਕਿਹਾ, ਮੌਜੂਦਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ ਨੇ। ਸੋ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਕਹਿੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਕਿਸੇ ਇੱਕ ਧੜੇ ਦਾ ਨਹੀਂ, ਅਸੀਂ ਆਪਣੀਆਂ ਧੜਿਆਂ ਲਈ, ਆਪਣੀਆਂ ਲੜਾਈਆਂ ਲਈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਾ ਵਰਤੀਏ, ਨਾ ਆੜ ਲਈਏ ਤਾਂ ਚੰਗੀ ਗੱਲ ਆ। ਅਕਾਲ ਤਖਤ ਸਾਹਿਬ ਸਭ ਦਾ, ਸਾਰੇ ਸਿੱਖਾਂ ਦਾ, ਪੂਰੀ ਦੁਨੀਆ 'ਚ ਵਸਦਿਆਂ ਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।